ਤੇ ਜਰੂਰ ਆਇਆ ਕਰੋ ਜਿਹੜੇ ਵੀ ਧਰਮ ਕਾਲਜ ਪੜ੍ਹਦੇ ਪਏ ਹੋ, Ontario Tech University, Trent University ਜਾਂ ਲਾਗੇ ਛਾਗੇ ਜਿੰਨੇ ਵੀ ਰਹਿੰਦੇ ਨੇ ਓਸ਼ਵਾ ਦੇ, ਜ਼ਰੂਰ ਲਾਇਓ ਜੀ ਇੱਥੇ ਚੱਕਰ। ਉੱਧਰੋਂ ਪਹੁੰਚ ਗਿਆ ਜੀ lakeviewPark। ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ ਮੇਰੇ ਵੱਲੋਂ। ਤੇ ਅੱਜ ਆਪਾਂ ਜਾ ਰਹੇ ਹਾਂ ਜੀ lakeviewPark Oshawa Ontario ਦੀ ਸਭ ਤੋਂ ਸੋਹਣੀ ਜਗ੍ਹਾ ਤੇ, ਤੇ ਤੁਹਾਨੂੰ ਵੀ ਐਕਸਪੀਰੀਅੰਸ ਕਰਵਾਉਂਦੇ ਹਾਂ ਜੀ। ਮੈਂ ਇੱਕ ਵਾਰ ਵਿਜ਼ਿਟ ਕੀਤਾ ਸੀ, ਬਹੁਤ ਵਧੀਆ ਜਗ੍ਹਾ ਹੈਗੀ ਹੈ ਤੇ ਮੈਂ ਸੋਚਿਆ ਤੁਹਾਨੂੰ ਵੀ ਆਪਾਂ ਐਕਸਪੀਰੀਅੰਸ ਕਰਵਾਉਂਦੇ ਹਾਂ, ਤੁਹਾਨੂੰ ਵੀ ਜਗ੍ਹਾ ਦਿਖਾਉਂਦੇ ਹਾਂ। ਬਾਕੀ ਜੇ ਬਲੌਗ ਵਧੀਆ ਲੱਗਦੇ ਤੁਹਾਡੇ ਭਰਾ ਦੇ ਤੇ ਜਰੂਰ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬਰ ਹੋ ਜਾਣ ਸਾਡੇ। ਪੰਦਰਾਂ ਸੌ ਸਬਸਕ੍ਰਾਈਬਰਸ ਕੰਪਲੀਟ ਹੋ ਗਏ ਜੀ। ਧੰਨਵਾਦ ਸਾਰਿਆਂ ਦਾ ਜੋ ਕਿ ਤੁਸੀਂ ਇੰਨੀ ਸਪੋਰਟ ਕੀਤੀ ਹੈ। ਇੰਨੀ ਦੇਰ ਹੋ ਗਈ ਬਲੌਗ ਆਪਾਂ ਬਣਾਇਆ ਨਹੀਂ, ਤੇ ਅੱਜ ਦਿਲ ਕੀਤਾ ਤੁਹਾਡੇ ਲਈ ਬਲੌਗ ਬਣਾਉਣ ਦਾ, ਤੇ ਕਿਉਂਕਿ ਮੈਂ ਬਿਜ਼ੀ ਸੀ ਥੋੜ੍ਹਾ ਕੰਮ ਕੁੰਮ ਲੱਭਣ ਦੇ ਵਿੱਚ, ਰੋਜ਼ ਜਾਂਦਾ ਸੀ ਰਿਜ਼ਿਊਮ ਲੈ ਕੇ, ਤੇ ਅੱਜ ਦਿਲ ਕੀਤਾ ਅੱਜ ਛੁੱਟੀ ਮਾਰੀ ਜਾਏ, ਰਿਜ਼ਿਊਮ ਨਾ ਵੰਡੇ ਜਾਣ, ਕਿਉਂਕਿ ਸਕੂਨ ਵੀ ਜ਼ਰੂਰੀ ਹੈ। ਤੇ ਅੱਜ ਆਪਾਂ ਤਾਂ ਹੀ ਘੁੰਮਣ ਜਾ ਰਹੇ ਹਾਂ ਤੇ ਤੁਹਾਨੂੰ ਵੀ ਸੋਹਣੀ ਸੋਹਣੀ ਜਗ੍ਹਾ ਦਿਖਾ ਦਈਏ। ਕਿੰਨੀ ਦੇਰ ਹੋ ਗਈ ਆ ਬਲੌਗ ਨਹੀਂ ਪਾਇਆ, ਤੇ ਜ਼ਰੂਰ ਸਪੋਰਟ ਕਰਿਓ ਜੀ ਸਾਰੇ, ਤੇ ਜਲਦੀ ਜਲਦੀ ਦੋ ਹਜ਼ਾਰ ਸਬਸਕ੍ਰਾਈਬਰ ਕੰਪਲੀਟ ਕਰ ਦਿਓ। ਤੇ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਜ਼ਿਆਦਾ ਦੇਖਿਆ ਕਰੋ। ਥੋੜ੍ਹਾ ਵਾਚ ਟਾਈਮ ਰਹਿ ਗਿਆ, ਫਿਰ ਸਾਡਾ ਮੋਨੀਟਾਈਜੇਸ਼ਨ ਹੋਈ ਨਹੀਂ ਹੈ ਚੈਨਲ ਦੀ ਸਟਾਰਟ। ਤੇ ਹੁਣ ਆਪਾਂ ਕਰਦੇ ਪਏ ਆ ਜੀ ਬੱਸ ਦੀ ਵੇਟ, ਤੇ ਉਦੋਂ ਤੱਕ ਤੁਸੀਂ ਸੁਣਾਓ ਜੀ ਕਿੱਥੋਂ ਕਿੱਥੋਂ ਵੀਡੀਓ ਦੇਖਣ ਦੇ ਹੋ, ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਆ ਕਰੋ। ਤੇ ਇਹੋ ਜਿਹੇ ਹੁੰਦੇ ਆ ਜੀ ਕੈਨੇਡਾ ਦੇ ਵਿੱਚ ਬੱਸ ਸਟਾਪ, ਤੇ ਆ ਪਿੱਛੇ ਚਰਚ ਆ। ਉਹ ਆ ਗਈ ਹੈ ਜੀ ਸਾਡੀ ਬੱਸ। ਉੱਪਰੋਂ ਪਹੁੰਚ ਗਿਆ ਜੀ ਆਪਾਂ lakeviewPark, ਤੇ ਤੁਹਾਨੂੰ ਦੱਸਣੇ ਆ ਜੀ ਹੁਣ ਇੱਥੇ ਦੇ ਵਿਊਜ਼। ਬਰਫ਼ ਤੁਸੀਂ ਦੇਖ ਹੀ ਸਕਦੇ ਹੋ ਕਿੰਨੀ ਪਈ ਦੀ ਹੈ ਇੱਥੇ, ਬਹੁਤ ਜ਼ਿਆਦਾ ਬਰਫ਼ ਪਈ ਦੀ ਆ। ਜਗ੍ਹਾ ਦੇਖੋ ਜੀ ਕਿੱਡੀ ਸੋਹਣੀ ਆ।
ਸਰਦੀਆਂ 'ਚ ਥੋੜ੍ਹਾ ਇੱਥੇ ਘੱਟ ਰਸ਼ ਹੁੰਦਾ, ਨਹੀਂ ਤਾਂ ਗਰਮੀਆਂ 'ਚ ਇਹ ਜਗ੍ਹਾ ਪੂਰੀ ਭਰੀ ਹੁੰਦੀ ਹੈ। ਤੁਹਾਨੂੰ ਮੈਂ ਗਰਮੀਆਂ ਦੇ ਵਿੱਚ ਵੀ ਇੱਥੇ ਦੇ ਵਿਊਜ਼ ਦਿਖਾਵਾਂਗਾ। ਆਹ ਥੋੜ੍ਹੇ ਬਹੁਤੇ ਝੂਲੇ ਲੱਗੇ ਸੀ ਜੀ ਬੱਚਿਆਂ ਲਈ। ਆਹ ਦੇਖੋ ਵਿਊ, ਆਹ ਚੈੱਕ ਕਰੋ। ਇਹ ਆ ਜੀ ਬੀਚ। ਦੂਰ ਦੂਰ ਤੱਕ ਤੁਹਾਨੂੰ ਬਸ ਪਾਣੀ ਪਾਣੀ ਦਿਖੇਗਾ। ਇਸ ਪਾਣੀ ਦੇ ਉਸ ਪਾਰ ਅਮਰੀਕਾ ਤੇ ਇੱਧਰ ਕੈਨੇਡਾ। ਜਗ੍ਹਾ ਤੇ ਆ ਕੇ ਬੰਦੇ ਨੂੰ ਇਦਾਂ ਫੀਲ ਹੁੰਦਾ ਜਿਵੇਂ ਬੰਦਾ ਸਵਰਗ ਦੇ ਵਿੱਚ ਆ ਗਿਆ ਹੁੰਦਾ। ਦੂਰ ਦੂਰ ਤੱਕ ਸਿਰਫ ਪਾਣੀ ਤੇ ਉਸ ਤੋਂ ਇਲਾਵਾ ਕੋਈ ਇੰਨਾ ਇੱਥੇ ਰਸ਼ ਵੀ ਹੈ ਨਹੀਂ ਅੱਜ। ਬੰਦਾ ਆਪਣੇ ਆਪ ਨਾਲ ਵੀ ਗੱਲਾਂ ਕਰ ਸਕਦਾ। ਹੁਣ ਆਪਾਂ ਚੱਲੇ ਹਾਂ ਜੀ ਬੀਚ ਤੇ। ਤੇ ਬੀਚ ਤੇ ਤੁਸੀਂ ਦੇਖ ਹੀ ਸਕਦੇ ਹੋ, ਖਾਲੀ ਬੀਚ ਪੂਰੀ, ਕਿਉਂਕਿ ਸਰਦੀਆਂ ਹੈਗੀਆਂ ਹਾਲੇ। ਤੇ ਦੂਰ ਦੂਰ ਤੱਕ ਸਿਰਫ ਪਾਣੀ ਹੀ ਪਾਣੀ। ਇੱਕ ਦੋ ਬੰਦੇ ਹੈਗੇ ਆ ਬੀਚ ਤੇ ਬਸ, ਤੇ ਪੰਛੀ ਪੁਕਸ਼ੀ ਹੈਗੇ ਆ। ਤੇ ਗਰਮੀਆਂ ਦੇ ਵਿੱਚ ਇਹ ਪੂਰੀ ਬੀਚ ਜਿਹੜੀ ਹੁੰਦੀ ਹੈ, ਇਹ ਭਰੀ ਹੁੰਦੀ ਹੈ ਲੋਕਾਂ ਨਾਲ। ਸਿਰਫ ਤੁਹਾਨੂੰ ਇੱਥੇ ਸਮੁੰਦਰ ਦੀ ਆਵਾਜ਼ਾਂ ਸੁਣਨ ਨੂੰ ਮਿਲਣਗੀਆਂ ਤੇ ਕੁਝ ਪੰਛੀ ਦੀ ਆਵਾਜ਼ਾਂ। ਉਸ ਤੋਂ ਇਲਾਵਾ ਪੂਰਾ ਸੰਨਾਟਾ ਤੇ ਪੂਰੀ ਸ਼ਾਂਤੀ, ਕਿਉਂਕਿ ਸ਼ਾਂਤੀ ਵੀ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ, ਸਕੂਨ ਵੀ ਜ਼ਰੂਰੀ ਹੈ। ਆਹ ਦੇਖੋ ਜੀ ਪੰਛੀ ਕਿੱਡੇ ਸੋਹਣੇ।
ਆਹ ਦੇਖੋ ਕਲਾਕਾਰੀ ਕਿੱਡੀ ਸੋਹਣੀ ਆ। ਇੱਥੇ ਹੋ ਜਾਂਦੀ ਹੈ ਅੰਟਾਰੀਓ ਲੇਕ ਦੀ ਸ਼ੁਰੂਆਤ ਤੇ ਦੂਰ ਦੂਰ ਤੱਕ ਸਿਰਫ ਤੁਹਾਨੂੰ ਪਾਣੀ ਪਾਣੀ ਲੱਭੇਗਾ, ਇਸ ਤੋਂ ਇਲਾਵਾ ਕੁਝ ਵੀ ਨਹੀਂ। ਤੇ ਆਹ ਜਿਹੜਾ ਤੁਹਾਨੂੰ ਪੁੱਲ ਲੱਭਣ ਦਿਆ, ਆਹ ਪੁੱਲ lakeviewPark ਦਾ ਲਾਸਟ ਪੁੱਲ ਹੈ ਤੇ ਹੁਣ ਇਹਨਾਂ ਨੇ ਟੈਂਪਰੇਰੀ ਥੋੜਾ ਬੰਦ ਕੀਤਾ ਹੈ। ਤੇ ਇਸ ਕਾਰਨ ਪਿੱਛੇ ਦੇਖੋ ਜੀ, ਬਹੁਤ ਸੋਹਣਾ ਵਿਊ। ਤੇ ਜ਼ਰੂਰ ਆਇਆ ਕਰੋ ਜਿਹੜੇ ਵੀ ਧਰਮ ਕਾਲਜ ਪੜ੍ਹਦੇ ਪਏ ਹੋ, Ontario Tech University, Trent University ਜਾਂ ਲਾਗੇ ਛਾਗੇ ਜਿੰਨੇ ਵੀ ਰਹਿੰਦੇ ਨੇ ਓਸ਼ਾਵਾ ਦੇ, ਜ਼ਰੂਰ ਲਾਇਓ ਜੀ ਇੱਥੇ ਚੱਕਰ। ਬਹੁਤ ਵਧੀਆ ਇੱਥੇ ਤੁਹਾਨੂੰ ਫੀਲ ਆਊਗੀ। ਤੇ ਦੇਖ ਸਕਦੇ ਹੋ ਤੁਸੀਂ, ਕਿਆ ਬਾਤ ਨੇ। ਤੇ ਇੱਦਾਂ ਦੇ ਹੋਰ ਵੀ ਤੁਹਾਨੂੰ ਚੀਜ਼ਾਂ ਆਪਾਂ ਐਕਸਪਲੋਰ ਕਰਾਵਾਂਗੇ, ਨਵੀਂ ਨਵੀਂ ਚੀਜ਼ਾਂ ਤੁਹਾਨੂੰ ਦਿਖਾਵਾਂਗੇ ਤੇ ਜ਼ਰੂਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ।